ਧਰਮਾਂ ਦੇ ਉੱਤੋਂ ਰਹੇ ਜਿੰਦੜੀਆਂ ਵਾਰ ਨੇ, ਗੋਬਿੰਦ ਦੇ ਲਾਲਾਂ ਦੀਆਂ ਜੋੜੀਆਂ ਕਮਾਲ ਨੇ। ਧਰਮਾਂ ਦੇ ਉੱਤੋਂ ਰਹੇ ਜਿੰਦੜੀਆਂ ਵਾਰ ਨੇ, ਗੋਬਿੰਦ ਦੇ ਲਾਲਾਂ ਦੀਆਂ ਜੋੜੀਆਂ ਕਮਾਲ ਨੇ। ਧਰਮਾਂ ਦੇ ਉੱਤੋਂ ਰਹੇ। ਛੱਡ ਕੇ ਬਚਪਨ ਦੀਆਂ ਖੇਡਾਂ, ਖੇਡੀ ਖੇਡ ਵੱਡੀ ਏ। ਛੱਡ ਕੇ ਬਚਪਨ ਦੀਆਂ ਖੇਡਾਂ, ਖੇਡੀ ਖੇਡ ਵੱਡੀ ਏ। ਧਰਮ ਨੂੰ ਬਚਾਉਣ ਵਾਲੀ ਕਸਰ ਨਾ ਕੋਈ ਛੱਡੀ ਏ। ਧਰਮ ਨੂੰ ਬਚਾਉਣ ਵਾਲੀ ਕਸਰ ਨਾ ਕੋਈ ਛੱਡੀ ਏ। ਦੇਖ ਮੌਤ ਮੂਹਰੇ ਖੜ੍ਹੀ, ਦੇਖ ਮੌਤ ਮੂਹਰੇ ਖੜ੍ਹੀ, ਨਾ ਚਿਹਰੇ ਤੇ ਮਲਾਲ ਏ। ਧਰਮਾਂ ਦੇ ਉੱਤੋਂ ਰਹੇ ਜਿੰਦੜੀਆਂ ਵਾਰ ਨੇ, ਗੋਬਿੰਦ ਦੇ ਲਾਲਾਂ ਦੀਆਂ ਜੋੜੀਆਂ ਕਮਾਲ ਏ। ਧਰਮਾਂ ਦੇ ਉੱਤੋਂ ਰਹੇ ਜਿੰਦੜੀਆਂ ਵਾਰ ਨੇ, ਗੋਬਿੰਦ ਦੇ ਲਾਲਾਂ ਦੀਆਂ। ਪੋਹ ਦੇ ਮਹੀਨੇ ਠੰਡ ਹੱਡ ਜਾਵੇ ਚੀਰਦੀ, ਪੋਹ ਦੇ ਮਹੀਨੇ ਠੰਡ ਹੱਡ ਜਾਵੇ ਚੀਰਦੀ, ਕੱਲੀ ਕੱਲੀ ਨਾੜ ਜਿਵੇਂ ਬਿੰਨੀ ਹੋਵੇ ਸਰੀਰ ਦੀ। ਹੋ ਕੱਲੀ ਕੱਲੀ ਨਾੜ ਜਿਵੇਂ ਬਿੰਨੀ ਹੋਵੇ ਸਰੀਰ ਦੀ। ਮੁੱਢ ਤੋਂ ਨਿਕਾਰ ਦਿੱਤੀ, ਮੁੱਢ ਤੋਂ ਨਿਕਾਰ ਦਿੱਤੀ, ਚੱਲੀ ਸੂਬੇ ਚਾਲੇ। ਗੋਬਿੰਦ ਦੇ ਲਾਲਾਂ ਦੀਆਂ ਜੋੜੀਆਂ ਕਮਾਲ ਏ। ਧਰਮਾਂ ਦੇ ਉੱਤੋਂ ਰਹੇ ਜਿੰਦੜੀਆਂ ਵਾਰੇ, ਗੋਬਿੰਦ ਲਾਲਾਂ ਦੀਆਂ ਜੋੜੀਆਂ ਕਮਾਲ ਏ, ਧਰਮਾਂ ਦੇ ਉੱਤੋਂ। ਚਿਣ ਦਿਓ ਨੀਹਾਂ ਦੇ ਵਿੱਚ, ਇਹਨਾਂ ਨੂੰ ਕੋਈ ਡਰ ਨਹੀਂ। ਚਿਣ ਦਿਓ ਨੀਹਾਂ ਦੇ ਵਿੱਚ, ਇਹਨਾਂ ਨੂੰ ਕੋਈ ਡਰ ਨਹੀਂ। ਛਿੱਲ ਦਿਓ ਇਹਨਾਂ ਦੇ ਗੋਡੇ, ਕੰਧ ਵਿੰਗੀ ਨਹੀਂ ਕਰਨੀ। ਉਹ ਛਿੱਲ ਦਿਓ ਗੋਡੇ ਇਹਨਾਂ ਦੇ, ਨਹੀਂ ਕੰਧ ਵਿੰਗੀ ਕਰਨੀ। ਕਮਚੀਆਂ ਗਲੇਲੇ ਮਾਰ, ਕਮਚੀਆਂ ਗਲੇਲੇ ਮਾਰ, ਸਰੀਰ ਕੀਤਾ ਲਾਲ ਏ। ਧਰਮਾਂ ਦੇ ਉੱਤੋਂ ਰਹੇ ਜਿੰਦੜੀਆਂ ਵਾਰੇ, ਗੋਬਿੰਦ ਦੇ ਲਾਲਾਂ ਦੀਆਂ ਜੋੜੀਆਂ ਕਮਾਲ ਏ। ਧਰਮਾਂ ਦੇ ਉੱਤੋਂ ਰਹੇ ਜਿੰਦੜੀਆਂ ਵਾਰੇ, ਗੋਬਿੰਦ ਦੇ ਲਾਲਾਂ ਦੀਆਂ।
ਦੋ ਜੰਗ 'ਚ ਲੜਾਏ, ਦੋ ਨੀਹਾਂ 'ਚ ਚੜਾਏ, ਦੋ ਜੰਗ 'ਚ ਲੜਾਏ, ਦੋ ਨੀਹਾਂ 'ਚ ਚੜਾਏ। ਧੰਨ ਜਿਗਰਾ ਪਿਤਾ ਦਾ, ਨਾ ਭੋਰਾ ਘਬਰਾਏ, ਧੰਨ ਜਿਗਰਾ ਪਿਤਾ ਦਾ, ਨਾ ਭੋਰਾ ਘਬਰਾਏ। ਝੁਕਾ ਲੂੰਗਾ ਇਹਨਾਂ ਨੂੰ ਮੈਂ, ਝੁਕਾ ਲੂੰਗਾ ਇਹਨਾਂ ਨੂੰ ਮੈਂ ਵਜੀਦ ਦਾ ਖਿਆਲ ਏ। ਗੋਬਿੰਦ ਲਾਲਾਂ ਦੀਆਂ ਜੋੜੀਆਂ ਕਮਾਲ ਏ, ਧਰਮਾਂ ਦੇ ਉੱਤੋਂ ਰਹੇ ਜਿੰਦੜੀਆਂ ਵਾਰੇ। ਗੋਬਿੰਦ ਲਾਲਾਂ ਦੀਆਂ ਜੋੜੀਆਂ ਕਮਾਲ ਏ, ਧਰਮਾਂ ਦੇ ਉੱਤੋਂ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।